ਲਗਾਤਾਰ ਜੋ ਨੇ ਤਸਵੀਰਾਂ ਅਸੀਂ ਦਿਖਾਵਾਂਗੇ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੇ ਹੁਣ ਇੱਕ ਸੌ ਬਾਰਾਂ ਕਿਸਾਨਾਂ ਦਾ ਮਰਨ ਵਰਤ ਜੋ ਹੈ ਸ਼ੁਰੂ ਹੋ ਚੁੱਕਿਆ। ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਹੋਰ ਮਰਨ ਵਰਤ ਤੇ ਬੈਠੇਗਾ, ਕਾਲੇ ਕੱਪੜੇ ਪਾ ਕੇ ਬੈਠੇਗਾ, ਮਰਨ ਵਰਤ ਤੇ ਬੈਠੇਗਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ। ਤੇ ਹੁਣ ਖਨੌਰੀ ਬਾਰਡਰ ਤੇ ਇੱਕ ਸੌ ਬਾਰਾਂ ਕਿਸਾਨਾਂ ਦਾ ਮਰਨ ਵਰਤ ਜਾਰੀ ਹੈ, ਯਾਨੀ ਕਿ ਗਰੁੱਪ ਵਾਈਜ਼ ਗਰੁੱਪ ਵਾਈਜ਼ ਰੋਹਿਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਗਰੁੱਪ ਵਾਈਜ਼ ਮਰਨ ਵਰਤ ਤੇ ਬੈਠਣੇ ਸ਼ੁਰੂ ਹੋ ਚੁੱਕੇ ਨੇ ਕਿਸਾਨ, ਰੋਹਿਤ।
ਬਿਲਕੁਲ ਬਿਲਕੁਲ ਕਿਸਾਨ ਆਗੂ ਆ ਜਿਹੜੇ ਉਹ ਅੱਗੇ ਵਧੇ ਨੇ ਔਰ ਇਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਥੋੜੀ ਦੇਰ ਪਹਿਲਾਂ ਤੱਕ ਇੱਥੇ ਕੰਡਿਆਲੀ ਤਾਰ ਔਰ ਕੰਡਿਆਲੀ ਤਾਰ ਦੇ ਨਾਲ ਹੀ ਜਿਹੜੀ ਪੈਰਾਮਿਲਟਰੀ ਫੋਰਸ ਦੇ ਜਵਾਨ ਸੀ ਉਹ ਨਜ਼ਰ ਆ ਰਹੇ ਸੀਗੇ, ਪਰ ਹੁਣ ਪੁਲਿਸ ਔਰ ਕਿਸਾਨਾਂ ਦੀ ਗੱਲਬਾਤ ਹੋਈ ਆ ਔਰ ਉਸ ਤੋਂ ਬਾਅਦ ਪੈਰਾਮਿਲਟਰੀ ਫੋਰਸ ਨੇ ਅੱਗੇ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਕਿ ਤੁਸੀਂ ਇਸ ਜਗ੍ਹਾ ਦੇ ਉੱਪਰ ਹੀ ਬੈਠ ਜਾਓ। ਇਸ ਵਕਤ ਗੁਰਿੰਦਰ ਜੀ ਮੇਰੇ ਨਾਲ, ਉਹਨਾਂ ਨਾਲ ਗੱਲ ਕਰ। ਗੁਰਿੰਦਰ ਜੀ, ਕੀ ਪਰਮਿਸ਼ਨ ਮਿਲ ਗਈ ਇੱਥੇ ਬੈਠਣ ਦੀ?
ਆ ਦੇਖੋ, ਹਲੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਚੱਲ ਰਹੀ ਆ ਔਰ ਕੋਟੜਾ ਸਾਹਿਬ ਗੱਲ ਕਰਦੇ ਨੇ ਔਰ ਕੀ ਹੁੰਦਾ। ਹਲੇ ਸਾਡਾ ਜਥਾ ਇੱਥੇ ਬੈਠ ਗਿਆ। ਦੇਖੋ, ਪੀਸਫੁੱਲ ਗੱਲ ਕੀਤੀ ਸੀਗੀ, ਜੋ ਕਾਲ ਦਿੱਤੀ ਗਈ ਆ, ਜੋ ਡੱਲੇਵਾਲ ਇਕਵੰਜਾ ਦਿਨ ਤੇ ਬੈਠੇ, ਇਸ ਤੋਂ ਪੀਸਫੁੱਲ ਪ੍ਰੋਟੈਸਟ ਨਹੀਂ ਹੋ ਸਕਦਾ। ਸਾਡੀ ਸਿੱਧੇ ਰੂਪ ਵਿੱਚ ਸਾਡੀ ਵੱਡੀ ਜ਼ਿੰਮੇਵਾਰੀ ਵੀ ਆ। ਦੇਖੋ, ਕਿਸੇ ਨੇ ਵੀ ਕੋਈ ਹੁੱਲੜਬਾਜ਼ੀ ਕੀਤੀ, ਕਿਸੇ ਨੇ ਵੀ ਕੋਈ ਨਾਰਾ ਲਾਇਆ ਔਰ ਸਿੱਧੇ ਰੂਪ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਸਾਡੇ ਜਿਹੜਾ ਜਥਾ ਇੱਕ ਸੌ ਗਿਆਰਾਂ ਦਾ ਉਹ ਪੀਸਫੁੱਲ ਇੱਥੇ ਬੈਠ ਚੁੱਕਿਆ।
ਅੱਜ ਕਾਲੀਆਂ ਲੋਈਆਂ ਸਾਰਿਆਂ ਨੇ ਪਾਈਆਂ ਹੋਈਆਂ ਹੈਗੀਆਂ, ਕੀ ਸੰਕੇਤ ਦੇਣਾ ਚਾਹੁੰਦੇ ਇਹਨਾਂ ਜ਼ਰੀਏ?
ਦੇਖੋ, ਸਿੱਧੇ ਰੂਪ ਚ ਸੰਕੇਤ ਆ ਤੁਹਾਡੇ ਮਾਧਿਅਮ ਰਾਹੀਂ ਜੋ ਤੁਸੀਂ ਪੂਰੇ ਵਰਲਡ 'ਚ ਗੱਲ ਲੈ ਕੇ ਜਾਂਦੇ ਆ। ਅੱਜ ਗਿਆਰਾਂ ਮਹੀਨੇ ਪੂਰੇ ਹੋ ਗਏ, ਇਕਵੰਜਾ ਦਿਨ 'ਚ ਡੱਲੇਵਾਲ ਸਾਹਿਬ ਚਲੇ ਗਏ, ਰਿਚ ਰਿਚ ਮੌਤ ਵੱਲ ਵਧ ਰਹੇ ਆ। ਇੱਕ ਕਿਸਾਨ ਨੇਤਾ ਨੂੰ ਅੰਨਦਾਤਾ ਵੀ ਕਿਹਾ ਜਾਂਦਾ, ਇੱਕ ਅੰਨਦਾਤਾ ਇਕਵੰਜਾ ਦਿਨ ਤੋਂ ਭੁੱਖੜ ਭਾਣੇ ਬੈਠਾ, ਉਹਦੀ ਸੋਚ ਕੱਲੇ ਕੱਲੇ ਘਰ ਚਲੇ ਗਈ ਆ ਪੂਰੇ ਇੰਡੀਆ ਦੇ ਵਿੱਚ, ਵਰਲਡ ਦੇ ਵਿੱਚ। ਸੋ ਕਿਤੇ ਨਾ ਕਿਤੇ ਜੋ ਸਾਡੀਆਂ ਪਰਸੈਪਸ਼ਨਾਂ, ਸਾਡੀਆਂ ਜੋ ਮੋਰਚੇ ਦੀਆਂ ਪ੍ਰਸਥਿਤੀਆਂ, ਉਹਨੂੰ ਲੈ ਕੇ ਇਹ ਕਾਲ ਦਿੱਤੀ ਗਈ ਆ। ਸੋ ਇਸ ਰੂਪ ਵਿੱਚ ਬਿਲਕੁਲ ਸ਼ਾਂਤਮਈ ਹੈਗਾ, ਪੀਸਫੁਲ ਬੈਠੇ,
ਇੱਕ ਸੌ ਇੱਕ ਸੌ ਗਿਆਰਾਂ ਦਾ ਇਹ ਮੈਂ ਗਿਣਤੀ ਕਰ ਰਿਹਾਗਾ, ਇਹ ਇੱਕ ਸੌ ਗਿਆਰਾਂ ਕੰਟੀਨਿਊ ਬੈਠਣਗੇ ਜਾਂ ਡੇਲੀ ਬੰਦੇ ਬਦਲੇ ਜਾਣਗੇ?
ਕੰਟੀਨਿਊ ਬੈਠਣਗੇ। ਆਉਣ ਵਾਲੇ ਸਮੇਂ 'ਚ ਫਿਰ ਵਿਚਾਰਾਂ ਕੀਤੀਆਂ ਜਾਣਗੀਆਂ। ਇਹ ਕੰਟੀਨਿਊ ਬੈਠਣਗੇ, ਸਿਰਫ ਤੇ ਸਿਰਫ ਪਾਣੀ ਹੀ ਪੀਤਾ ਜਾਊਗਾ, ਕੋਈ ਅੰਨ ਨਹੀਂ ਲਿਆ ਜਾਊਗਾ, ਨਾ ਕੋਈ ਮੈਡੀਕਲ ਲਿਆ ਜਾਊਗਾ। ਸੋ ਸਿੱਧੇ ਰੂਪ ਦੇ ਵਿੱਚ ਬੜਾ ਪੀਸਫੁਲ ਹੋਊਗਾ, ਖੁੱਲੇ ਸਮਾਨ 'ਚ ਬੈਠੇ ਆ। ਜਦੋਂ ਸ਼ਾਮ ਪਊਗੀ ਉਦੋਂ ਅਸੀਂ ਦੇਖਾਂਗੇ ਵੀ ਕੀ ਕਰਨਾ ਕੀ ਨਹੀਂ ਕਰਨਾ, ਪਰ ਇਹ ਜਥਾ ਵਾਪਸ ਨਹੀਂ ਜਾਊਗਾ।
ਤਾਂ ਜਥਾ ਜਿਹੜਾ ਉਹ ਵਾਪਸ ਨਹੀਂ ਜਾਏਗਾ ਔਰ ਤਸਵੀਰ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਇੱਕ ਸੌ ਗਿਆਰਾਂ।
ਬਿਲਕੁਲ ਤਸਵੀਰਾਂ ਵੀ ਦਿਖਾਉਂਦੇ ਰਹੋ। ਇੱਕ ਚੀਜ਼ ਹੋਰ, ਕਿਸਾਨ ਕਿਸਾਨ ਜੋ ਕਹਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ, ਡਾਕਟਰਾਂ ਦੀ ਟੀਮ ਵੀ ਕਹਿ ਰਹੀ ਹੈ, ਲੇਕਿਨ ਕਪਿਲ ਸਿੱਬਲ ਸੁਪਰੀਮ ਕੋਰਟ ਦੇ ਵਿੱਚ ਕਹਿ ਰਹੇ ਨੇ ਕਿ ਸੁਧਾਰ ਹੈ ਸਿਹਤ ਦੇ ਵਿੱਚ।
ਜੀ ਜੀ ਦੇਖੋ, ਜਿਸ ਤਰੀਕੇ ਦੇ ਨਾਲ ਮੈਡੀਕਲ ਰਿਪੋਰਟਾਂ ਕਿਸਾਨਾਂ ਦੀਆਂ ਆ ਰਹੀਆਂ ਨੇ, ਜਗਜੀਤ ਸਿੰਘ ਡੱਲੇਵਾਲ ਦੀ ਮੈਡੀਕਲ ਰਿਪੋਰਟ ਆਈ ਹੈ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀ ਹੈਲਥ ਹੈ ਉਹ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਸਵੇਰੇ ਡਾਕਟਰ ਅਵਤਾਰ ਸਿੰਘ ਜਿਹੜੇ ਕਹਿ ਲਈਏ ਕਿ ਜਗਜੀਤ ਸਿੰਘ ਡੱਲੇਵਾਲ ਦੀ ਦੇਖ ਰੇਖ ਕਰ ਰਹੇ ਨੇਗੇ, ਸਵੈਮਾਨ ਸਿੰਘ ਦੀ ਜਿਹੜੀ ਟੀਮ ਦੇ ਮੈਂਬਰ ਨੇ, ਉਹਨਾਂ ਵੱਲੋਂ ਵੀ ਸਵੇਰੇ ਦੱਸਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਹਾਲਾਤ ਹੁਣ ਇਸ ਤਰੀਕੇ ਦੇ ਨੇ ਕਿ ਸਵੇਰੇ ਜੇਕਰ ਦੋ ਚਮਚੇ ਚਾਰ ਚਮਚੇ ਪਾਣੀ ਦੇ ਵੀ ਦਿੰਨੇ ਆ ਤਾਂ ਉਹ ਵੀ ਜਿਹੜੇ ਚਮਚ ਨੇ ਉਹ ਬਾਹਰ ਨਿਕਲ ਜਾਂਦੇ ਨੇਗੇ। ਔਰ ਇਹੀ ਕਾਰਨ ਹੈਗਾ ਕਿ ਜਿਹੜੀ ਸਿਹਤ ਹੈ ਉਹ ਲਗਾਤਾਰ ਵਿਗੜ ਰਹੀ ਆ ਔਰ ਇਸ ਵਿਗੜਦੀ ਸਿਹਤ ਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਜਾਵੇ, ਇਸ ਚੀਜ਼ ਦੇ ਵੱਲ ਧਿਆਨ ਹੈਗਾ। ਕਿਸਾਨ ਲੀਡਰ ਮੇਰੇ ਨਾਲ ਨੇ। ਸਰ, ਕਿਵੇਂ ਦੇਖ ਰਹੇ ਹੋਗੇ ਜਾਂ ਜਿਸ ਤਰੀਕੇ ਦੇ ਨਾਲ ਇੱਕ ਸੌ ਗਿਆਰਾਂ ਕਿਸਾਨ ਲੀਡਰ ਹੁਣ ਹੋਰ ਬੈਠ ਗਏ ਨੇ ਔਰ ਗਿਣਤੀ ਇੱਕ ਸੌ ਬਾਰਾਂ ਹੋ ਚੁੱਕੀ ਅੱਜ?
ਦੇਖੋ, ਪੂਰਾ ਤੇਰਾਂ ਫਰਵਰੀ ਤੋਂ ਲੈ ਕੇ ਤੁਹਾਡੇ ਸਾਹਮਣੇ ਇਸੇ ਜਗ੍ਹਾ ਤੇ ਤੇਰਾਂ ਫਰਵਰੀ ਨੂੰ ਵੱਡਾ ਘਾਤਕ ਸਰਕਾਰ ਨੇ ਧੱਕੇਸ਼ਾਹੀ ਕੀਤੀ। ਉਦੋਂ ਅੱਗੇ ਚੌਦਾਂ ਨੂੰ, ਫਿਰ ਇੱਕੀ ਨੂੰ ਟਰਾਲੀਆਂ ਟਰੈਕਟਰ ਤੋੜੇ ਗਏ, ਪੰਜ ਕਿਸਾਨਾਂ ਦੀਆਂ ਅੱਖਾਂ ਚਲੇ ਗਈਆਂ। ਇਸ ਵੇਲੇ ਚਾਲੀ ਦੇ ਕਰੀਬ ਕਿਸਾਨਾਂ ਦੀ ਬਤਾਲੀ ਦੇ ਗਿਣਤੀ ਚਲੇ ਚੁੱਕੀ ਹੈ, ਕੋਈ ਜਿਹੜੇ ਸ਼ਹਾਦਤ ਦਾ ਜਾਮ ਪੀ ਚੁੱਕੇ। ਔਰ ਛੱਬੀ ਨਵੰਬਰ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਇਕਵੰਜਾ ਦਿਨ ਬੀਤ ਚੱਲੇ ਆ ਕਿ ਜਿਹੜੇ ਇੱਕ ਸ਼ਹਾਦਤ ਤੇ ਬੈਠੇ, ਮਰਨ ਅਨਸ਼ਨ ਤੇ ਬੈਠੇ ਦੇਸ਼ ਦੇ ਸਿਸਟਮ ਦੇ ਲਈ।
ਅੱਜ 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 ਨਾ ਸੁਪਰੀਮ ਕੋਰਟ 'ਚ ਸੁਣਵਾਈ ਹੋਈ, ਪੰਜਾਬ ਸਰਕਾਰ ਦੇ ਵਕੀਲ ਨੇ ਕਪਿਲ ਸਿੱਬਲ, ਕਹਿੰਦੇ ਜੀ ਡੱਲੇਵਾਲ ਦੀ ਸਿਹਤ 'ਚ ਪਹਿਲਾਂ ਨਾਲੋਂ ਸੁਧਾਰ ਆਇਆ ਹੈਗਾ। ਜਦੋਂ ਕਿ ਮੋਰਚੇ ਦੇ ਡਾਕਟਰਾਂ ਨਾਲ ਗੱਲ ਕਰਦੇ ਹਾਂ ਤਾਂ ਕਹਿੰਦੇ ਜੀ ਪਾਣੀ ਵੀ ਅੰਦਰੋਂ ਲੰਘਣਾ ਬੰਦ ਹੋ ਗਿਆ ਹੈਗਾ, ਉਹਦੀ ਵੀ ਉਲਟੀ ਆ ਜਾਂਦੀ ਜੇਕਰ ਚਾਰ ਚਮਚਿਆਂ ਨਾਲ ਪਾਣੀ ਪਾ ਦਈਏ।
ਦੇਖੋ ਜੀ, ਤੁਸੀਂ ਖੁਦ ਇੱਥੇ ਡਿਊਟੀ ਨਿਭਾ ਰਹੇ ਜੇ ਤੇਰਾਂ ਫਰਵਰੀ ਤੋਂ, ਦੇਸ਼ ਦਾ ਤੁਸੀਂ ਚੌਥਾ ਥੰਮ ਜੇ, ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਤੇ ਪਾਣੀ ਵੀ ਕਈ ਵਾਰ ਨਹੀਂ ਲੰਘਦਾ। ਜੇ ਕੋਈ ਇੱਕ ਘੁੱਟ ਅੰਦਰ ਜਾਂਦੀ ਬਾਹਰ ਆ ਜਾਂਦੀ ਆ, ਉਹਦੇ ਨਾਲ ਹੀ ਜਿਵੇਂ ਕੋਈ ਜ਼ਹਿਰ ਜਿਵੇਂ ਬਣਿਆ ਹੁੰਦਾ ਅੰਦਰ, ਇਸ ਤਰ੍ਹਾਂ ਬਾਹਰ ਆ ਜਾਂਦਾ। ਤੇ ਇਹ ਚੀਜ਼ ਨੂੰ ਭਾਵੁਕ ਹੋ ਕੇ ਇਹ ਕਿਸਾਨ ਜਿਹੜੇ ਆ, ਇਹਨਾਂ ਨੇ ਫੈਸਲਾ ਲਿਆ ਵਾ, ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਕਿਸਾਨ ਔਰ ਦੋਨਾਂ ਫੋਰਮਾਂ ਵੱਲੋਂ ਫੈਸਲਾ ਕਿ ਜੇ ਸਾਡੇ ਜਿਉਂਦਿਆਂ ਜੀ ਸਾਡਾ ਬਾਪੂ ਜਗਜੀਤ ਸਿੰਘ ਡੱਲੇਵਾਲ ਹੀ ਚਲਾ ਗਿਆ ਤੇ ਫਿਰ ਸਾਡਾ ਇੱਥੇ ਬੈਠਣ ਦਾ ਕੀ ਫਾਇਦਾ। ਭਾਵੁਕ ਹੋ ਕੇ ਇਹਨਾਂ ਕਿਸਾਨਾਂ ਨੇ, ਇੱਕ ਸੌ ਗਿਆਰਾਂ ਕਿਸਾਨਾਂ ਨੇ ਅੱਜ ਮਰਨ ਅਨਸ਼ਨ ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਬੈਠ ਗਏ ਕਿ ਅਸੀਂ ਵੀ ਤੇਰੇ ਨਾਲ ਮਰਨ ਨੂੰ ਤਿਆਰ ਹਾਂ।
ਤਾਂ ਬਿਲਕੁਲ ਮਰਨ ਵਰਤ ਜਿਹੜਾ ਉਹ ਕੰਟੀਨਿਊ ਚੱਲ ਰਿਹਾ ਹੈਗਾ ਔਰ ਜਿਹੜਾ ਖਾਸ ਤਰੀਕੇ ਦੇ ਨਾਲ ਇਹ ਏਰੀਆ ਤੁਸੀਂ ਦੇਖ ਸਕਦੇ ਹੋਗੇ ਕਿ ਜਿਸ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਇਸ ਨੂੰ ਕਹਿ ਲਈਏ ਕਿ ਕਿਸਾਨ ਲੀਡਰ ਨੇ ਜਿਹੜੇ ਉਹ ਭਰ ਦਿੱਤਾ ਗਿਆ ਹੈਗਾ। ਤਾਂ ਵੱਖ-ਵੱਖ ਜਿਹੜੇ ਕਿਸਾਨ ਆਗੂ ਹੋਣ, ਕਿਸਾਨ ਯੂਨੀਅਨ ਦੇ ਨੁਮਾਇੰਦੇ ਹੋਣ, ਉਹਨਾਂ ਦੇ ਵੱਲੋਂ ਇਸ ਜਗ੍ਹਾ ਤੇ ਖੜੇ ਹੋਏ ਨੇ ਔਰ ਦੂਸਰੇ ਪਾਸੇ ਪੈਰਾਮਿਲਟਰੀ ਫੋਰਸ ਦੇ ਜੋ ਜਵਾਨ ਨੇਗੇ ਉਹਨਾਂ ਦੀ ਤੈਨਾਤੀ ਹੈ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਕਰ ਦਿੱਤੀ ਗਈ ਹੈਗੀ। ਤਾਂ ਇਸ ਜਗ੍ਹਾ ਦੇ ਉੱਪਰ ਹੀ ਫਿਲਹਾਲ ਜਿਹੜੇ ਕੰਡੀਸ਼ਨ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇੱਕ ਰੋਕ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਕਰ ਦਿੱਤੀ ਗਈ ਹੈਗੀ ਔਰ ਇਸ ਜਗ੍ਹਾ ਤੋਂ ਅੱਗੇ ਜਾਣ ਦੀ ਪਰਮਿਸ਼ਨ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ। ਤਾਂ ਇਹ ਜਿਹੜਾ ਗਲਾਂ ਦੇ ਵਿੱਚ ਬੈਨਰ ਕਹਿ ਲਈਏ, ਇਹਨਾਂ ਦੇ ਸਲੋਗਨ ਕਹਿ ਲਈਏ, ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਏਗੀ, ਤਾਂ ਇਹ ਲਿਖਿਆ ਹੋਇਆ ਤੁਸੀਂ ਪੜ੍ਹ ਸਕਦੇ ਹੋ। ਕੀ ਨਾਮ ਹੈ ਜੀ ਆਪਣਾ?
ਰਾਣਾ ਸਿੰਘ ਚੱਠਾ ਜੀ, ਜ਼ਿਲ੍ਹਾ ਸਕੱਤਰ ਬੀਕੇ ਸਿੱਧੂਪੁਰ ਸੰਗਰੂਰ।
ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਕਵੰਜਾ ਦਿਨ ਹੋ ਗਏ ਔਰ ਅੱਜ ਤੋਂ ਤੁਸੀਂ ਵੀ ਆਪਣਾ ਮਰਨ ਵਰਤ ਜਿਹੜਾ ਸ਼ੁਰੂ ਕਰਤਾ ਹੈ?
ਅਸੀਂ ਬਾਪੂ ਡੱਲੇਵਾਲ ਦੀ ਸੋਚ ਤੇ ਚੱਲਦੇ ਹਾਂ ਜੀ। ਕੇਂਦਰ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣ ਵਾਸਤੇ ਅੱਜ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਜਿਹੜਾ ਮਰਨ ਵਰਤ ਤੇ ਬੈਠਿਆ, ਮੈਂ ਵੀ ਉਹਨਾਂ ਵਿੱਚ ਸ਼ਾਮਲ ਹਾਂ। ਜਿੰਨਾ ਚਿਰ ਕੇਂਦਰ ਸਰਕਾਰ ਸਾਡੀਆਂ ਤੇਰਾਂ ਤੇਰਾਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਮਰਨ ਵਰਤ ਤੇ ਬੈਠਾਂਗੇ। ਕਿੰਨੀਆਂ ਵੀ ਸ਼ਹੀਦੀਆਂ ਹੋ ਜਾਣ, ਅਸੀਂ ਪਿੱਛੇ ਨਹੀਂ ਹਟਾਂਗੇ। ਬਾਪੂ ਡੱਲੇਵਾਲ ਤੋਂ ਪਹਿਲਾਂ ਅਸੀਂ ਚਾਹੁੰਦੇ ਵੀ ਸਾਡੀ ਸ਼ਹਾਦਤ ਹੋਵੇ ਤੇ ਅਸੀਂ ਉਹਨਾਂ ਤੋਂ ਪਹਿਲਾਂ ਸ਼ਹੀਦ ਹੋਣਾ ਚਾਹੁੰਦੇ ਹਾਂ।
ਤੇ ਸਾਫ਼ ਤੌਰ ਦੇ ਨਾਲ ਨੌਜਵਾਨ ਇਸ ਪਾਸੇ ਨੇ। ਕੀ ਨਾਮ ਆ ਬਾਈ, ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਅੰਗਰੇਜ਼ ਸਿੰਘ ਬੂਟੇਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਮੁੱਖ ਬੁਲਾਰਾ ਵਾਂ। ਜੋ ਡੱਲੇਵਾਲ ਸਾਹਿਬ ਪਿਛਲੇ ਦਿਨਾਂ ਤੋਂ ਛੱਬੀ ਨਵੰਬਰ ਤੋਂ ਲਗਾਤਾਰ ਮਰਨ ਵਰਤ ਉੱਪਰ ਬੈਠੇ ਹੋਏ ਆ, ਉਹਨਾਂ ਨੂੰ ਅੱਜ ਇਕਵੰਜਾ ਦਿਨ ਪੂਰੇ ਹੋ ਗਏ ਆ। ਜਿਹੜੀ ਉਹਨਾਂ ਦੀ ਹਾਲਤ ਆ, ਉਹ ਬਿਲਕੁਲ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਫਿਰ ਡੱਲੇਵਾਲ ਸਾਹਿਬ, ਅਸੀਂ ਇਹ ਸੋਚਿਆ ਵੀ ਡੱਲੇਵਾਲ ਸਾਹਿਬ ਇਕੱਲੇ ਹੀ ਕਿਉਂ ਜਿਹੜਾ ਮਰਨ ਵਰਤ ਰੱਖਣਗੇ, ਅਸੀਂ ਵੀ ਜਿਹੜਾ ਕਿਸਾਨ ਜਿਹੜਾ ਇੱਕ ਸੌ ਗਿਆਰਾਂ ਦਾ ਸਾਡਾ ਜਥਾ ਇੱਥੇ ਪਹੁੰਚਿਆ ਵਾ, ਉਹ ਸਾਡਾ ਜਿਹੜਾ ਮਰਨ ਵਰਤ ਆ ਇੱਥੋਂ ਨਿਰੰਤਰ ਜਿਹੜਾ ਜਾਰੀ ਹੋ ਚੁੱਕਾ ਵਾ। ਉਹਨਾਂ ਤੱਕ ਸਾਡਾ ਉਹਨਾਂ ਚਿਰ ਤੱਕ ਸਾਡਾ ਮਰਨ ਵਰਤ ਜਾਰੀ ਰਹੂਗਾ ਜਿੰਨਾ ਚਿਰ ਕੇਂਦਰ ਸਰਕਾਰ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਉਹ ਮੰਨ ਨਹੀਂ ਲੈਂਦੀ।
ਅਸੀਂ ਦੇਖਦੇ ਸੀ ਨੌਜਵਾਨ ਧਰਨਿਆਂ 'ਚ ਨਹੀਂ ਨਜ਼ਰ ਆਉਂਦੇ ਸੀ, ਪਰ ਨੌਜਵਾਨ ਅੱਜ ਮਰਨ ਵਰਤ ਤੇ ਬੈਠੇ ਵੀ ਨਜ਼ਰ ਆ ਰਹੇ ਆ।
ਵੇਖੋ ਜੀ, ਜੇਕਰ ਅਸੀਂ ਅੱਜ ਨਿਕਲ ਕੇ ਬਾਹਰ ਨਾ ਲੜੇ ਘਰਾਂ ਚੋਂ, ਆਉਣ ਵਾਲਾ ਭਵਿੱਖ ਸਾਡਾ ਖਤਰੇ ਦੇ ਵਿੱਚ ਆ। ਸਰਕਾਰਾਂ ਸਿੱਧੀਆਂ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤ ਰਹੀਆਂ ਵਾ। ਇਸ ਕਰਕੇ ਸਾਡਾ ਜ਼ਰੂਰੀ ਆ ਸੰਘਰਸ਼ ਦੇ ਮੈਦਾਨਾਂ ਦੇ ਵਿੱਚ ਆਉਣਾ, ਇਹ ਤੋਂ ਬਿਨਾਂ ਹੋਰ ਸਾਡੇ ਕੋਲ ਹੱਲ ਨਹੀਂ ਹੈਗਾ।
ਤਾਂ ਸਾਫ਼ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਿਚੁਏਸ਼ਨ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਏਰੀਆ ਤੁਸੀਂ ਦੇਖ ਸਕਦੇ ਹੋਗੇ ਕਿ ਤਾਂ ਇੱਕ ਜਿਹੜੀ ਸਹਿਮਤੀ ਹੈਗੀ ਉਹ ਕਿਸਾਨਾਂ ਦੇ ਵਿਚਕਾਰ ਬਣਦੀ ਹੋਈ ਨਜ਼ਰ ਆਈ ਹੈ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਬੈਠਿਆ ਜਾਵੇ। ਤਾਂ ਇਹ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈਗੀ ਔਰ ਹਰਿਆਣਾ ਦੇ ਜਿਹੜੇ ਅਧਿਕਾਰੀ ਨੇ।
देखिए, हमने क्लियर कर दिया है, माननीय सुप्रीम कोर्ट में जो मैटर है वो अभी पेंडिंग है और कोई भी ऐसा चीज़ ना हो जिससे लॉ एंड ऑर्डर की स्थिति खराब हो और धारा एक सौ तिरसठ लागू, उसके बारे में भी जो किसान आगू हैं हमने उनको इंटीमेट कर दिया है। तो हमारा किसान आगू से ये निवेदन था कि कुछ भी ऐसा ना करें जिसमें कि किसी भी प्रकार का जो शांति व्यवस्था है वो खराब हो। तो
सर, जैसे किसानों ने बोल दिया है कि वो आगे नहीं बढ़ेंगे, क्या पुलिस फोर्स यहीं पे रहेगी कि पीछे हटा ली जाएगी?
अच्छा भाटिया साहब, सुबह जो मीटिंग हुई थी उसका लगता है कोई पॉजिटिव निकला है उसके बाद?
We are keeping utmost restraint. हम बिल्कुल रिस्ट्रेंट से, हमारी जो पुलिस फोर्स आपने देखा भी होगा पीछे ही है हम, और हमारी जो किसान नेता उनसे हमारी बात हुई है। तो हमारी कोशिश यही है जो ये स्टैंड ऑफ है इसको बड़ा पीसफुल तरीके से हम डील करें और जो भी जो जो ये पीसफुल डेमोन्स्ट्रेशन करना करना चाहते हैं इनको हमने टर्म्स एंड कंडीशंस बता दिए उसके हिसाब।
अच्छा, ज्योग्राफिकल तौर पर सर ये हरियाणा की जगह है?
बेसिकली ये हरियाणा की जुरिडिक्शन है। हमारी जो हमारा नाका है और उससे पाँच सौ नब्बे मीटर तक हमारी जुरिडिक्शन है और ये पहले भी हमारी जुरिडिक्शन में यहाँ से starting from this point till half an hour kilometre away हमारी जुरिडिक्शन में बैठे हुए हैं।
जैसे वो पक्का मोर्चा लगाना कहते चाह रहे हैं, टेंट लगाएंगे, उसमें कोई आपत्ति तो नहीं है?
पक्का सिंस सिंस लास्ट फरवरी इन्होंने पक्का मोर्चा ही लगाया हुआ है। आप देख सकते हैं पक्का ही इन्होंने नौ
अच्छा, अगर यहाँ पे
नहीं, वो तो
महीने से बैठे।
आप टेंट वगैरह लगा
पंजाब में है जी, अभी
ਟੈਂਟ
सकते
हरियाणा में अगर टेंट
ਵਗੈਰਾ ਲਗਾने की
हैं या कुछ?
लगाना चाहता।
परमिशन दी जाएगी जहाँ पे बैठे हैं
अभी आ, हमारी तरफ से कोई परमिशन नहीं है। हमने इनको धारा एक सौ तिरसठ के बारे में बता दिया है और आगे भी जो टर्म्स एंड कंडीशन है वो हमने इनको बता दी है। Thank you.
Sir, अगर टेंट लगाया जाता है तो उसका क्या करेंगे?
धन्यवाद। हाँ,
बस सर।
ਜੀ ਜੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਮਿਤ ਭਾਟੀਆ ਜੀ ਜੋ ਹਰਿਆਣਾ ਦੇ ਆਫੀਸਰ ਸੀ, ਉਹਨਾਂ ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਜਿਹੜੀ ਇਹ ਹਰਿਆਣਾ ਦਾ ਏਰੀਆ, ਪਰ ਕਿਉਂਕਿ ਆਪਸ ਦੇ ਵਿੱਚ ਜਿਹੜੀ ਗੱਲ ਇੱਕ ਹੋ ਚੁੱਕੀ ਹੈ। ਸਰ, ਕੀ ਗੱਲਬਾਤ ਪੁਲਿਸ ਪ੍ਰਸ਼ਾਸਨ ਨਾਲ ਹੋਈ ਹੈ ਕਿਸਾਨ ਆਗੂਆਂ ਦੀ?
ਮੈਂ ਡੀਐਸਪੀ ਦੀ ਗੱਲ ਬੇਟ ਨਹੀਂ ਸੁਣੀ, ਤੋ ਇੰਨੀ ਕੁ ਸਹਿਮਤੀ ਜ਼ਰੂਰ ਹੈਗੀ ਆ ਵੀ ਜਿਹੜੇ ਤੁਸੀਂ ਬੈਠੇ ਹੋ ਬੈਠੋ, ਸ਼ਾਂਤਮਈ ਰਹਿ ਕੇ ਬਣਾਈ ਰੱਖਣਾ ਪ੍ਰੋਗਰਾਮ। ਇਹ ਅਸੀਂ ਪਹਿਲੇ ਵਾਅਦਾ ਕਰਕੇ ਤੁਰੇ ਹਾਂ, ਖਾਸ ਕਰਕੇ ਡੱਲੇਵਾਲ ਸਾਹਿਬ ਦਾ। ਡੱਲੇਵਾਲ ਸਾਹਿਬ ਨੇ ਕਿਹਾ ਕੋਈ ਘਬਰਾਹਟ ਨਹੀਂ ਆਉਣਾ, ਕੋਈ ਇਹੋ ਜਿਹਾ ਨਾਅਰਾ ਨਹੀਂ ਲਾਉਣਾ, ਸ਼ਾਂਤਮਈ ਜੋ ਮਰਨ ਵਰਤ ਸ਼ੁਰੂ ਕਰਨਾ ਬੈਠੋ। ਉਹ ਜਗ੍ਹਾ ਦੇ ਵਿੱਚ ਮੈਂ ਜਿਹੜੀ ਤਾਰ ਲਾਈ ਵੀ ਸੀ ਇਹਨਾਂ ਨੇ ਹਰਿਆਣੇ ਵਾਲਿਆਂ ਨੇ, ਉਹ ਮੈਨੂੰ ਲੱਗਦਾ ਪਿੱਛੇ ਹਟ ਗਈ। ਸਾਡੀ ਸਹਿਮਤੀ ਬਣੀ ਹੈ, ਸ਼ਾਂਤਮਈ ਬੈਠ ਕੇ ਅਸੀਂ ਇੱਥੇ ਮੋਰਚਾ ਚਲਾਵਾਂਗੇ।
ਕਿਉਂਕਿ ਸਰਦੀ ਦੇ ਦਿਨ ਹੈ ਜੀ, ਇਹਨਾਂ ਨੇ ਵੀ ਮੋਰਚਿਆਂ ਤੇ ਡਟੇ ਰਹਿਣਾ ਹੈਗਾ, ਤਾਂ ਅਜਿਹੇ ਦੇ ਵਿੱਚ ਕੋਈ ਟੈਂਟ ਵਗੈਰਾ ਦੇ ਨਾਲ ਅਰੇਂਜਮੈਂਟ ਕੀਤਾ ਜਾਏਗਾ?
ਤੇ ਉਹ ਟੈਂਟ ਵਗੈਰਾ ਕਰਾਂਗੇ, ਜਿਹੇ ਜਿਹਾ ਉੱਤੋਂ ਤੇਲ ਤੂਲ ਪੈਂਦੀ ਆ ਉਹਦਾ ਪ੍ਰਬੰਧ ਕਰਾਂਗੇ। ਅਸੀਂ ਆਹ ਜਿਹੜੀ ਸੋਟੀ ਦੇ ਨਾਲ ਰੱਸਾ ਬੰਨ੍ਹ ਲੈਂਦੇ ਹਾਂ, ਰੱਸਾ ਬੰਨ੍ਹ ਕੇ ਇੱਥੇ ਅਸੀਂ ਪ੍ਰਬੰਧ ਕਰਾਂਗੇ। ਇਕੱਲਾ ਇਹਨਾਂ ਨੇ ਪਾਣੀ ਪੀਣਾ, ਹੋਰ ਕੋਈ ਰੋਟੀ ਨਹੀਂ ਖਾਣੀ, ਚਾਹ ਨਹੀਂ ਪੀਣੀ, ਉਹ ਇਕੱਲਾ ਪਾਣੀ ਹੈ, ਪਾਣੀ ਇਹਨਾਂ ਨੂੰ ਦੇਈ ਚੱਲਾਂਗੇ।
ਤਾਂ ਰਾਤ ਦੇ ਸਮੇਂ ਬੈਠਣ ਦਾ ਅਰੇਂਜਮੈਂਟ ਇੱਥੇ ਕੀਤਾ ਜਾਏਗਾ?
ਮੈਂ ਕਿਹਾ ਜਮਾਂ ਹੀ ਇੱਥੇ ਬੈਠਣਗੇ, ਜਿੰਨਾ ਚਿਰ ਮੰਗਾਂ ਲਾਗੂ ਨਹੀਂ ਹੁੰਦੀਆਂ ਉਨਾ ਚਿਰ ਹੀ ਬੈਠਣਗੇ।
ਤੇ ਜਿੰਨੀ ਦੇਰ ਤੱਕ ਮੰਗਾਂ ਲਾਗੂ ਨਹੀਂ ਹੋ ਜਾਂਦੀਆਂ, ਉਨੀ ਦੇਰ ਤੱਕ ਇਸੀ ਸਿਚੁਏਸ਼ਨ ਦੇ ਵਿੱਚ ਬੈਠੇ ਰਹਿਣਗੇ। ਤਮਾਮ ਜਿਹੜੇ ਇਹ ਕਿਸਾਨ ਆਗੂ ਨੇ, ਵੱਖ-ਵੱਖ ਕਿਸਾਨ ਯੂਨੀਅਨਾਂ ਦੇ ਜਿਹੜੇ ਨੁਮਾਇੰਦੇ ਨੇਗੇ, ਇੱਕ ਸੌ ਗਿਆਰਾਂ ਇਹ ਆ ਜਿਹੜਾ ਇੱਕ ਵੱਡਾ ਜਥਾ ਹੈਗਾ ਜੋ ਇਸ ਜਗ੍ਹਾ ਦੇ ਉੱਪਰ ਹੁਣ ਡਟ ਗਿਆ। ਤਾਂ ਹਰਿਆਣੇ ਦੇ ਬਿਲਕੁਲ ਏਰੀਆ ਹੈਗਾ ਜਿਸ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੱਟੀਆਂ ਜਿਹੜੀਆਂ ਉਹ ਬੰਨੀਆਂ ਹੋਈਆਂ ਔਰ ਪੱਟੀਆਂ ਦੇ ਉੱਪਰ ਜਿਹੜਾ ਰੋਸ ਹੈ ਉਹ ਲਿਖਿਆ ਹੋਇਆ ਤੁਹਾਨੂੰ ਨਜ਼ਰ ਆਏਗਾ। ਤਾਂ ਹਰਿਆਣਾ ਦੇ ਜਿਹੜਾ ਬਿਲਕੁਲ ਏਰੀਆ, ਜਿਸ ਏਰੀਆ ਦੇ ਵਿੱਚ ਬੈਠੇ ਹੋਏ ਨੇ, ਕਿਉਂਕਿ ਪੰਜ ਸੌ ਮੀਟਰ ਦੂਰ ਜਿਹੜਾ ਬੈਰੀਕੇਡ ਹੈ ਉਹ ਹਰਿਆਣਾ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਲਗਾਇਆ ਗਿਆ ਹੈਗਾ। ਔਰ ਇਹ ਤੁਸੀਂ ਦੇਖੋਗੇ ਤਾਂ ਤੁਹਾਨੂੰ ਜਿਹੜਾ ਰੋਸ ਇਸ ਜਿਹੜੀ ਪੱਟੀ ਦੇ ਉੱਪਰ ਲਿਖਿਆ ਹੋਇਆ ਨਜ਼ਰ ਆਏਗਾ ਔਰ ਗਲਾਂ ਦੇ ਵਿੱਚ ਜੋ ਪੱਟੀਆਂ ਨੇ ਉਹ ਲਟਕਾਈਆਂ ਹੋਈਆਂ ਨੇ, ਉਸ ਦੇ ਵਿੱਚ ਲਿਖਿਆ ਹੋਇਆ ਹੈਗਾ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਏਗੀ। ਔਰ ਕਾਲੀ ਪੱਟੀ ਦੇ ਉੱਪਰ ਜਿਹੜਾ ਰੋਸ ਸ਼ਬਦ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲਿਖਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਤਾਂ ਇਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਜਿਹੜਾ ਵਿਰੋਧ ਪ੍ਰਦਰਸ਼ਨ ਹੈਗਾ ਉਹ ਕਿਸਾਨ ਲੀਡਰਾਂ ਦੇ ਵੱਲੋਂ ਅੱਜ ਤੋਂ ਸ਼ੁਰੂ ਕਰ ਦਿੱਤਾ ਗਿਆ। ਤਾਂ ਇਹ ਕਿਸਾਨ ਲੀਡਰ ਕੇਵਲ ਪਾਣੀ ਪੀਣਗੇ, ਇਸ ਤੋਂ ਇਲਾਵਾ ਨਾ ਕੁਝ ਖਾਣਾ ਹੈਗਾ ਔਰ ਨਾ ਹੀ ਕਿਸੇ ਚੀਜ਼ ਦੀ ਹੋਰ ਦੀ ਵਰਤੋਂ ਹੈ ਜਿਹੜੀ ਉਹ ਇਹਨਾਂ ਦੇ ਵੱਲੋਂ ਕੀਤੀ ਜਾਏਗੀ। ਤਾਂ ਸਿੱਧੇ ਤੌਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ ਸੀਗਾ, ਇਕਵੰਜਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ, ਉਸੇ ਤਰੀਕੇ ਦੇ ਨਾਲ
ਰੋਹਿਤ, ਬਿਲਕੁਲ ਅਸੀਂ ਟੀਵੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ ਕਿ ਗਰੁੱਪ ਵਾਈਜ਼ ਜੋ ਹੈ ਮਰਨ ਵਰਤ ਇਹਨਾਂ ਦੇ ਵੱਲੋਂ ਵੀ ਸ਼ੁਰੂ ਕਰ ਦਿੱਤਾ ਗਿਆ। ਲੇਕਿਨ ਇੱਕ ਤੁਸੀਂ ਤਸਵੀਰਾਂ ਤੇ ਜ਼ਰਾ ਗੌਰ ਦੇ ਨਾਲ ਕਰੋ ਕਿ ਬਜ਼ੁਰਗ ਕਿਸਾਨ ਜ਼ਿਆਦਾ ਨੇ ਇਸ ਗਰੁੱਪ ਦੇ ਵਿੱਚ, ਔਰ ਸਰੀਰ ਕੀ ਝੱਲ ਪਾਏਗਾ ਇੰਨਾ ਕੁਝ, ਇੰਨਾ ਟਾਰਚਰ ਸਰੀਰ ਝੱਲ ਪਾਏਗਾ ਕਿ ਸਿਰਫ ਪਾਣੀ ਪੀ ਕੇ ਹੀ ਇਹ ਆਪਣਾ ਸੰਘਰਸ਼ ਜਾਰੀ ਰੱਖਣਗੇ? ਬਹੁਤ ਬਹੁਤ ਜ਼ਿਆਦਾ ਬਜ਼ੁਰਗ ਕਿਸਾਨ ਵੀ ਨੇ, ਕਿਉਂਕਿ ਅਗਰ ਕਿਸੇ ਨੂੰ ਕੁਝ ਹੋ ਗਿਆ ਫਿਰ ਸਰਕਾਰਾਂ ਝੇਲ ਨਹੀਂ ਪਾਣਗੀਆਂ। ਕਿਉਂਕਿ ਸੁਨੀਲ ਜਾਖੜ ਦੇ ਇੱਥੇ ਬਿਆਨ ਮੈਂ ਮੈਂਸ਼ਨ ਕਰਨਾ ਚਾਹੂੰਗੀ, ਜਿਸ ਦੇ ਵਿੱਚ ਸੁਨੀਲ ਜਾਖੜ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਐਮਐਸਪੀ ਤੇ ਕਾਨੂੰਨੀ ਗਾਰੰਟੀ ਨਾ ਮੰਗੋ, ਕਿਉਂਕਿ ਇਸ ਦੇ ਨਾਲ ਜੋ ਪੰਜਾਬ ਹੈ ਪ੍ਰਤੀ ਹੈਕਟੇਅਰ ਪ੍ਰਣਾਲੀ ਦੇ ਅਧੀਨ ਆ ਜਾਊਗਾ ਤੇ ਪੰਜਾਬ ਨੂੰ ਇਸ ਦਾ ਫਾਇਦਾ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲੂਗਾ। ਤਾਂ ਯਾਨੀ ਕਿ ਹਾਲੇ ਵੀ ਕੋਈ ਉਮੀਦ ਨਹੀਂ ਹੈ ਕਿ ਕਾਨੂੰਨ ਲਾਗੂ ਹੋਏਗਾ।
ਬਿਲਕੁਲ।
ਬਿਲਕੁਲ, ਜਿਸ ਤਰੀਕੇ ਦੇ ਨਾਲ ਅਸੀਂ ਸਿਚੁਏਸ਼ਨ ਦਾ ਜ਼ਿਕਰ ਕਰਦੇ ਹਾਂ ਤਾਂ ਤੁਹਾਨੂੰ ਕਾਫੀ ਬਜ਼ੁਰਗ, ਉੱਥੇ ਹੀ ਨੌਜਵਾਨ ਇਹਨਾਂ ਦੇ ਵਿੱਚ ਨਜ਼ਰ ਆਉਣਗੇ। ਜੇਕਰ ਜਗਜੀਤ ਸਿੰਘ ਡੱਲੇਵਾਲ ਦਾ ਜ਼ਿਕਰ ਕੀਤਾ ਜਾਵੇ ਤਾਂ ਉਹਨਾਂ ਦੀ ਵੀ ਉਮਰ ਕੋਈ ਘੱਟ ਨਹੀਂ ਹੈ, ਲਗਭਗ ਸੱਤਰ ਸਾਲ ਤੋਂ ਵੱਧ ਦੀ ਜਿਹੜੀ ਜਗਜੀਤ ਸਿੰਘ ਡੱਲੇਵਾਲ ਦੀ ਉਮਰ ਹੈ, ਪਰ ਇੰਨੀ ਜ਼ਿਆਦਾ ਉਮਰ ਦੇ ਬਾਵਜੂਦ ਵੀ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਦੇ ਉੱਪਰ ਅੜੇ ਹੋਏ ਨੇ। ਉਹਨਾਂ ਦੇ ਵੱਲੋਂ ਇਕਵੰਜਵਾਂ ਦਿਨ ਹੈ ਜਿਹੜਾ ਅੱਜ ਆਪਣੇ ਮਰਨ ਵਰਤ ਦਾ ਹੋ ਚੁੱਕਿਆ ਹੈਗਾ ਔਰ ਹਾਲੇ ਤੱਕ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿੰਨੀ ਦੇਰ ਤੱਕ ਮੰਗਾਂ ਨੂੰ ਮੰਨਿਆ ਨਹੀਂ ਜਾਂਦਾ, ਉਨੀ ਦੇਰ ਤੱਕ ਉਹ ਆਪਣਾ ਮਰਨ ਵਰਤ ਖਤਮ ਨਹੀਂ ਕਰਨਗੇ। ਦੂਸਰੇ ਪਾਸੇ ਸੁਨੀਲ ਜਾਖੜ ਦਾ ਜ਼ਿਕਰ ਕਰੀਏ, ਸੁਨੀਲ ਜਾਖੜ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਹੜਾ ਹੁਣ ਸੀਸੀਐਲ ਲਿਮਟ ਜਾਰੀ ਕੀਤੀ ਜਾਂਦੀ ਹੈਗੀ ਉਹ ਕਹਿ ਲਈਏ ਕਿ ਬੰਦ ਹੋ ਜਾਏਗੀ ਜੇਕਰ ਸਾਰੇ ਕਿਸਾਨਾਂ ਨੂੰ ਜੇਕਰ ਐਮਐਸਪੀ ਦੀ ਗਰੰਟੀ ਕਾਨੂੰਨ ਦੇ ਦਿੱਤਾ ਜਾਵੇ। ਪਰ ਦੂਸਰੇ ਪਾਸੇ ਗੱਲ ਇਹ ਹੈ ਕਿ ਜਿਸ ਸਮੇਂ ਸੁਨੀਲ ਜਾਖੜ ਜੀ ਕਾਂਗਰਸ ਦੇ ਵਿੱਚ ਹੁੰਦੇ ਸੀ, ਸ਼ਾਇਦ ਉਸ ਸਮੇਂ ਉਹਨਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੁੰਦੀ ਸੀਗੀ। ਬੀਜੇਪੀ ਦੇ ਵਿੱਚ ਆ ਕੇ ਸ਼ਾਇਦ ਇਹ ਚੀਜ਼ ਦੇ ਲਈ ਜ਼ਰੂਰ ਉਹਨਾਂ ਦੇ ਵਿੱਚ ਬਦਲਾਅ ਹੈਗਾ ਜਿਹੜਾ ਉਹ ਨਜ਼ਰ ਆਉਂਦਾ ਹੋਇਆ ਨਜ਼ਰ ਆਇਆ, ਕਿਉਂਕਿ ਕੋਈ ਵੀ ਸਿਆਸੀ ਪਾਰਟੀ ਹੋਵੇ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਤਾਂ ਹਰ ਇੱਕ ਪਾਰਟੀ ਦੇ ਵਿਚਾਰ ਨੇ ਜਿਹੜੇ ਉਹ ਸਮੇਂ-ਸਮੇਂ ਤੇ ਬਦਲਦੇ ਰਹਿੰਦੇ ਨੇਗੇ। ਤੇ ਕਿਸਾਨ ਲੀਡਰ ਮੇਰੇ ਨਾਲ ਉਹਨਾਂ ਨਾਲ ਗੱਲ ਕਰ ਲੈਣਾ, ਕਿਸ ਤਰੀਕੇ ਨਾਲ ਦੇਖਦੇ ਹੋ ਸੁਨੀਲ ਜਾਖੜ ਕਹਿ ਰਹੇ ਨੇ, ਕਹਿੰਦੇ ਜੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਤਾ ਪੰਜਾਬ ਦਾ ਨੁਕਸਾਨ ਹੋ ਜਾਣਾ, ਕਹਿੰਦੇ ਪੰਜਾਬ ਨੂੰ ਸ਼ਾਇਦ ਸੀਸੀਐਲ ਲਿਮਟ ਹੀ ਬੰਦ ਨਾ ਹੋ ਜੇ।
ਵੇਖੋ ਜੀ, ਇਹ ਤੇ ਇੱਕ ਬੇਤੁਕਾ ਜਿਹਾ ਇੱਕ ਬਿਆਨ ਸੀਗਾ ਉਹਨਾਂ ਦਾ ਵੀ ਜਿਹੜਾ ਐਮ ਐਸ ਪੀ ਮਿਲੂਗੀ। ਐਮ ਐਸ ਪੀ ਜੇ ਮਿਲਦੀ ਹੈ ਤਾਂ ਕਿਸਾਨ ਵੀ ਖੁਸ਼ਹਾਲ ਹੁੰਦਾ, ਨਾਲ ਨਾਲ ਜਿਹੜੇ ਆਮ ਜਨਤਾ ਉਹ ਵੀ ਖੁਸ਼ਹਾਲ ਹੁੰਦੀ, ਕਿਉਂਕਿ ਇੱਕ ਰੇਟ ਤੈਅ ਹੋ ਜਾਊਗਾ। ਜੇ ਅੱਜ ਕਣਕ ਬਾਈ ਬਾਈ ਸੌ ਰੁਪਈਏ ਨੂੰ ਆ ਤੇ ਕਣਕ ਦਾ ਜਿਹੜਾ ਗਾੜੀ ਆਟਾ ਆ ਪੈਂਤੀ ਰੁਪਈਏ ਵੱਧ, ਇਹ ਨਹੀਂ ਵੀ ਆਟਾ ਜਿਹੜਾ ਸੌ ਰੁਪਈਏ ਮਿਲਦਾ ਵਾ। ਜੇ ਐਮ ਐਸ ਪੀ ਮਿਲਦੀ ਹੈ ਤਾਂ ਉਹਦੇ ਨਾਲ ਆਮ ਜਨਤਾ ਨੂੰ ਵੀ ਵੱਡਾ ਫਾਇਦਾ ਹੋਊਗਾ।
ਜਿਸ ਤਰੀਕੇ ਨਾਲ ਸੁਨੀਲ ਜਾਖੜ ਦੇ ਬਿਆਨ ਆ ਰਹੇ ਨੇ ਕਿ ਆ ਪਹਿਲਾਂ ਐਮਐਸਪੀ ਮਿਲੇਗੀ, ਪੰਜਾਬ ਦਾ ਨੁਕਸਾਨ ਹੈ, ਪੰਜਾਬ ਦੇ ਲੀਡਰ ਕਿਉਂ ਇਸ ਚੀਜ਼ ਦਾ ਨੁਕਸਾਨ ਪੰਜਾਬ ਦਾ ਕਰਨ ਤੇ ਤੋਲਿਆ? ਕਹਿੰਦੇ ਅੰਦੋਲਨ ਆ ਪੂਰੇ ਦੇਸ਼ ਦਾ ਨਾ ਹੋ ਕੇ ਇਕੱਲੇ ਪੰਜਾਬ ਦਾ ਹੈਗਾ, ਪਰ ਮੰਗਾਂ ਦੇਸ਼ ਦੀਆਂ ਕੀਤੀਆਂ ਜਾ ਰਹੀਆਂ ਨੇ।
ਨਹੀਂ ਜੀ, ਇਹਦੇ ਵਿੱਚ ਅੱਜ ਹਰਿਆਣਾ, ਯੂਪੀ, ਐਮਪੀ ਅੱਜ ਜਿਹੜੇ ਸਾਡੇ ਨਾਲ ਇੱਥੇ ਮਰਨ ਵਰਤੇ ਤੇ ਆਏ ਆ, ਉਹਦੇ ਵਿੱਚ ਬਿਹਾਰ ਦੇ, ਰਾਜਸਥਾਨ ਦੇ, ਹਰਿਆਣੇ ਦੇ ਸਾਰੇ ਆਏ ਆ। ਇਹ ਤੇ ਇੱਕ ਉਹਨਾਂ ਦੀ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਇੱਕ ਬਿਆਨਬਾਜ਼ੀ ਆ ਬੀਜੇਪੀ ਦੀ ਵੀ ਇਹ ਇਕੱਲਾ ਪੰਜਾਬ ਦਾ, ਜਦ ਕਿ ਇਹ ਜਿਹੜਾ ਅੰਦੋਲਨ ਆ ਪੂਰੇ ਭਾਰਤ ਦਾ ਬਣ ਗਿਆ।
ਖਾਸ ਤਰੀਕੇ ਦੇ ਨਾਲ ਇੱਕ ਸੌ ਗਿਆਰਾਂ ਕਿਸਾਨ ਆਗੂਆਂ ਦੇ ਵੱਲੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈਗਾ, ਕਿਵੇਂ ਦੀ ਰੂਪਰੇਖਾ ਇਸ ਪੂਰੇ ਮਰਨ ਵਰਤ ਦੀ ਚੱਲੇਗੀ?
ਇਹ ਜਿਹੜਾ ਜੀ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਆ ਉਹ ਮਰਨ ਵਰਤ 'ਤੇ ਬੈਠੇ ਹੋਏ ਨੇ ਤੇ ਜਿਹੜੇ ਕਿਸਾਨ ਆ ਸ਼ਾਂਤੀਮਈ ਤਰੀਕੇ ਨਾਲ ਰਹਿਣਗੇ। ਇੱਥੇ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਵਾ ਮਰਨ ਵਰਤ ਜਿਹੜਾ ਉਹ ਜਾਰੀ ਰਹੇਗਾ ਤੇ ਸਾਰੇ ਜਿਹੜੇ ਵੀ ਕਿਸਾਨ ਆਏ ਆ ਚੜ੍ਹਦੀ ਕਲਾ 'ਚ ਆਏ ਆ, ਅਰਦਾਸ ਕਰਕੇ ਆਏ ਆ। ਇਸ ਤੋਂ ਪਾਣੀ ਤੋਂ ਇਲਾਵਾ ਕੋਈ ਵੀ ਕਿਸਾਨ ਜਿਹੜਾ ਪਾਣੀ ਤੋਂ ਇਲਾਵਾ ਕੁਛ ਨਹੀਂ ਲਏਗਾ। ਇੱਥੋਂ ਤੱਕ ਵੀ ਜੇ ਕਿਸੇ ਦੀ ਮੈਡੀਸਨ ਵੀ ਚੱਲਦੀ ਉਹ ਵੀ ਨਹੀਂ ਲਏਗਾ, ਸਿਰਫ ਇਕੱਲਾ ਮੈਡੀਸਨ ਪਾਣੀ ਲਏਗਾ।
ਕਿਉਂਕਿ ਕਾਫੀ ਬਜ਼ੁਰਗ ਨੇ, ਬਜ਼ੁਰਗਾਂ ਨੂੰ ਕਾਫੀ ਬਿਮਾਰੀਆਂ ਵੀ ਹੁੰਦੀਆਂ ਨੇ, ਦਵਾਈਆਂ ਬੰਦ ਕਰ ਦਿੱਤੀਆਂ ਜਾਣਗੀਆਂ ਤਾਂ ਕੋਈ ਵੱਡਾ ਨੁਕਸਾਨ ਵੀ ਇਸ ਜਗ੍ਹਾ ਤੇ ਹੋ ਸਕਦਾ,
ਵੇਖੋ ਜੀ, ਇਹ ਸਾਰੇ ਜਦੋਂ ਇਹ ਆਪਾਂ ਉੱਥੋਂ ਮੋਰਚੇ ਤੋਂ ਤੁਰੇ ਸੀਗੇ, ਅਰਦਾਸ ਹੋਣ ਤੋਂ ਪਹਿਲਾਂ ਆਪਾਂ ਕਿਹਾ ਸੀਗਾ ਵੀ ਜੇ ਕੋਈ ਪਿੱਛੇ ਮੁੜਨਾ ਚਾਹੁੰਦਾ ਅੱਜ ਵੀ ਹੁਣ ਵੀ ਮੁੜ ਸਕਦਾ। ਜਦੋਂ ਅਰਦਾਸ ਹੋ ਗਈ ਸਾਰਿਆਂ ਦੀ, ਜਿੰਨੇ ਵੀ ਇੱਥੇ ਕਿਸਾਨ ਚਾਹੇ ਬਜ਼ੁਰਗ ਆਏ ਆ ਚਾਹੇ ਨੌਜਵਾਨ ਆਏ ਆ, ਸਾਰੇ ਜਿਹੜੇ ਆਪਣੀ ਮਰਜ਼ੀ ਨਾਲ ਆਏ ਆ, ਕੋਈ ਕਿਸੇ ਨੂੰ ਧੱਕੇ ਨਾਲ ਨਹੀਂ ਕੋਈ ਲੈ ਕੇ ਆਇਆ, ਸਾਰੇ ਆਪਣੀ ਮਰਜ਼ੀ ਨਾਲ ਆਏ ਆ ਤੇ ਚੜ੍ਹਦੀ ਕਲਾ 'ਚ ਨੇ ਸਾਰੇ।
ਤੇ ਕਿਸੇ ਨੂੰ ਕੋਈ ਦਵਾਈ ਦੀ ਲੋੜ ਆ ਉਹ ਵੀ ਨਹੀਂ ਦਿੱਤੀ ਜਾਏਗੀ।
ਨਹੀਂ ਜੀ ਨਹੀਂ, ਕੋਈ ਵੀ ਦਵਾਈ ਨਹੀਂ ਲਿੱਤੀ ਜਾਏਗੀ, ਸਿਰਫ ਪਾਣੀ ਪੀਤਾ ਜਾਏਗਾ, ਹੋਰ ਕੁਛ ਨਹੀਂ।
ਤਾਂ ਕੇਵਲ ਪਾਣੀ ਦੇ ਸਹਾਰੇ ਜਿਹੜਾ ਇਸ ਜਗ੍ਹਾ ਦੇ ਉੱਪਰੋਂ ਚੱਲਿਆ ਜਾਏਗਾ ਔਰ ਕਿਸੇ ਤਰੀਕੇ ਦਾ ਜਿਹੜਾ ਆ ਕਹਿ ਲਈਏ ਕਿ ਹੋਰ ਕੋਈ ਚੀਜ਼ ਆ ਉਹ ਨਹੀਂ ਦਿੱਤੀ ਜਾਏਗੀ। ਔਰ ਲਗਾਤਾਰ ਜਿਹੜੇ ਕਿਸਾਨ ਆਗੂ ਨੇ ਉਹ ਡਟੇ ਹੋਏ ਨੇਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮਨਾਇਆ ਜਾ ਸਕੇ ਔਰ ਕੇਂਦਰ ਦੇ ਉੱਪਰ ਜਿਹੜਾ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਹੈਗੀ ਉਹ ਕੀਤੀ ਜਾ ਸਕੇ। ਤਾਂ ਤਮਾਮ ਜਿਹੜੇ ਕਿਸਾਨ ਲੀਡਰ ਨੇਗੇ ਉਹਨਾਂ ਦੇ ਨਾਲ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਸਿਚੁਏਸ਼ਨ ਕਿਸ ਤਰੀਕੇ ਦੇ ਨਾਲ ਜਿਹੜੀ ਇਸ ਜਗ੍ਹਾ ਦੇ ਉੱਪਰ ਬਣੀ ਹੋਈ ਹੈਗੀ। ਔਰ ਉਸ ਤੋਂ ਬਾਅਦ ਜਿਹੜਾ ਗੱਲਬਾਤ ਹੈਗੀ ਉਹ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਸਿਚੁਏਸ਼ਨ ਨੂੰ ਟੈਕਲ ਕੀਤਾ ਜਾ ਸਕੇ, ਕਿਉਂਕਿ ਖਾਸ ਤਰੀਕੇ ਦੇ ਨਾਲ ਜਿਹੜੇ ਇੰਤਜ਼ਾਮ ਨੇ ਉਹ ਹੇਠਾਂ ਗੱਦੇ ਜ਼ਰੂਰ ਲਗਾ ਦਿੱਤੇ ਗਏ ਨੇ, ਪਰ ਉੱਪਰੋਂ ਜਿਹੜੀ ਠੰਡ ਹੈਗੀ ਉਹ ਵਰਦੀ ਹੋਈ ਜਿਹੜੀ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਹੀ ਹੈਗੀ। ਤਾਂ ਕਿਸਾਨ ਲੀਡਰ ਨਾਲ ਗੱਲਬਾਤ ਕਰ ਲੈਣੇ। ਸਰ, ਕਿਵੇਂ ਦੇਖ ਰਹੇ ਹੋ ਜੀ ਜਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਦੇ ਵੱਲੋਂ ਬਿਆਨ ਜਾਰੀ ਕੀਤੇ ਜਾਂਦੇ ਨੇ, ਕਹਿੰਦੇ ਜੀ ਐਮਐਸਪੀ ਕਿਸਾਨ ਮੰਗ ਕੇ ਕਹਿੰਦੇ ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਕਹਿੰਦੇ ਉਲਟਾ ਕਹਿੰਦੇ ਪੰਜਾਬ ਦਾ ਇਹ ਨੁਕਸਾਨ ਹੈਗਾ, ਪੰਜਾਬ ਦੇ ਲੀਡਰ ਪੰਜਾਬ ਦਾ ਨੁਕਸਾਨ ਕਰਨ ਤੇ ਤੁਲੇ ਨੇ।
ਮੈਨੂੰ ਲੱਗਦਾ ਸੁਨੀਲ ਜਾਖੜ ਜੀ ਨੂੰ ਇਹ ਜਾਣਕਾਰੀ ਨਹੀਂ ਜਾਂ ਇਤਿਹਾਸ ਦੀ ਜਾਣਕਾਰੀ ਨਹੀਂ, ਐਡੇ ਵੱਡੇ ਸਿਆਸਤਦਾਨ ਨੇ ਉਹ, ਕਈ ਪਾਰਟੀਆਂ ਬਦਲ ਚੁੱਕੇ ਨੇ। ਇੱਕ ਪਾਰਟੀ 'ਚ ਉਹਦਾ ਬਿਆਨ ਕੁਝ ਹੋਰ ਹੁੰਦਾ, ਦੂਸਰੀ ਪਾਰਟੀ ਜਾ ਕੇ ਕੁਝ ਹੋਰ ਹੁੰਦਾ ਵਾ। ਪਹਿਲੋਂ ਤਾਂ ਆਪਣੇ ਬਿਆਨਾਂ ਦੀ ਜਿਹੜੀ ਸਹੀ ਜਿਹੜੀ ਤਕੀਦ ਆ ਉਹ ਕਰ ਲੈਣ ਵੀ ਮੈਂ ਕਿੱਥੇ ਕੀ ਬਿਆਨ ਦੇਣਾ। ਮੈਨੂੰ ਲੱਗਦਾ ਕਿ ਅਸੀਂ ਦੇਸ਼ ਦੇ ਕਿਸਾਨਾਂ ਵਾਸਤੇ ਲੜ ਰਹੇ ਹਾਂ, ਅਸੀਂ ਇਕੱਲੇ ਪੰਜਾਬ ਦੇ ਕਿਸਾਨਾਂ ਵਾਸਤੇ ਲੜਨੇ। ਪਹਿਲੀ ਗੱਲ ਜਾਖੜ ਜੀ ਨੂੰ ਇਹ ਪਤਾ ਹੋਣਾ ਚਾਹੀਦਾ। ਦੂਜੀ ਗੱਲ, ਜਾਖੜ ਜੀ ਨੂੰ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਚੈਲੰਜ ਕੀਤਾ, ਉਹ ਕਹਿੰਦੇ ਸੀ ਕਿਸਾਨਾਂ ਦੀਆਂ ਮੰਗਾਂ ਨਾਜਾਇਜ਼ ਨੇ। ਅਸੀਂ ਕਿਹਾ ਟੇਬਲ ਤੇ ਆ ਜਾਓ, ਜਿਹੜੀ ਮੰਗ ਤੁਹਾਨੂੰ ਨਾਜਾਇਜ਼ ਲੱਗਦੀ ਆ ਉਹ ਮੰਗ ਅਸੀਂ ਕੱਟ ਦਾਂਗੇ, ਜਿਹੜੀ ਜਾਇਜ਼ ਆ ਉਹ ਤੁਸੀਂ ਮਨਵਾ ਲਓ, ਤੁਹਾਡੀ ਸਰਕਾਰ ਆ ਕੇਂਦਰ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਜਾਖੜ ਜੀ ਦੇ ਬਿਆਨ ਦੀ ਮੈਂ ਇੰਨੀ ਤਵੱਜੋ ਦੇਣੀ ਨਹੀਂ ਚਾਹੁੰਦਾ, ਕਿਉਂਕਿ ਜੋ ਪੋਲੀਟੀਸ਼ੀਅਨ ਹੈ ਨਾ, ਇਹਦੀ ਕ੍ਰੈਡੀਬਿਲਟੀ ਮੈਨੂੰ ਲੱਗਦਾ ਨਹੀਂ ਆ ਕਿ ਕਦੀ ਪਾਰਟੀ ਇੱਧਰੋਂ ਬਦਲੀ ਇੱਧਰੋਂ ਬਦਲੀ। ਪੁਰਾਣੇ ਪੋਲੀਟੀਸ਼ੀਅਨ ਹੁੰਦੇ ਸੀ, ਇੱਕ ਵਾਰੀ ਪਾਰਟੀ 'ਚ ਬੈਠ ਗਏ, ਜੀਆਂਗੇ ਮਰਾਂਗੇ ਉੱਥੇ ਹੀ। ਅੱਜ ਤੇ ਸਵੇਰੇ ਕਿਤੇ ਨਿਆਣੇ ਲੱਭਦੇ ਨੇ ਕਿ ਪਾਪਾ ਸਵੇਰੇ ਦੇਸ ਪਾਰਟੀ ਸੀ, ਦੁਪਹਿਰੇ ਦੂਜੀ, ਸ਼ਾਮ ਨੂੰ ਲੱਭੋ ਕਿੱਥੇ ਆ ਉਹ, ਪਾਰਟੀ ਦਫ਼ਤਰਾਂ ਲੱਭਦੇ ਫਿਰਦੇ ਮੇਰਾ ਪਾਪਾ ਕਿੱਧਰ ਗਿਆ। ਸੋ ਮੈਨੂੰ ਉਹ ਲੱਗਦਾ ਨਹੀਂ ਕਿ ਉਹਦੇ ਬਿਆਨ ਦੀ ਨਹੀਂ ਤਵੱਕੋ ਹੈ। ਹਾਂ, ਕੇਂਦਰ ਸਰਕਾਰ ਜੋ ਸੱਤਾ ਤੇਰਾ ਉਹਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਰਾਜ ਕਰ ਰਹੇ ਹਾਂ, ਅਸੀਂ ਆਪਣੇ ਦੇਸ਼ ਦੇ ਲੋਕਾਂ ਦੇ ਹੱਕਾਂ ਦੇ ਜਿਹੜਾ ਉਹਨਾਂ ਦੇ ਬਣਦੇ ਅਧਿਕਾਰ ਆ ਉਹ ਕਿਸ ਤਰ੍ਹਾਂ ਦੇਣੇ ਆ। ਲੇਕਿਨ ਮੈਨੂੰ ਲੱਗਦਾ ਕਿ ਪਿਛਲੇ ਗਿਆਰਾਂ ਸਾਲ ਤੋਂ ਜਿਹੜੀ ਸਰਕਾਰ ਚੱਲ ਰਹੀ ਆ ਉਹਦੇ 'ਚ ਕਾਰਪੋਰੇਟ ਪੱਖੀ ਤੇ ਬਹੁਤ ਜ਼ਿਆਦਾ ਫੈਸਲੇ ਹੋਏ ਆ। ਸਾਢੇ ਚੌਦਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਦਾ ਮਾਫ ਹੋ ਜਾਂਦਾ, ਲੇਕਿਨ ਕਿਸਾਨਾਂ ਦਾ ਕਰਜ਼ਾ ਕਿੰਨਾ, ਪੂਰੇ ਦੇਸ਼ ਦੇ ਕਿਸਾਨਾਂ ਦਾ, ਜਿਹਦੇ 'ਚ ਹਜ਼ਾਰਾਂ ਲੱਖਾਂ ਕਿਸਾਨ ਆਉਂਦੇ, ਕਰੋੜਾਂ ਆਉਂਦੇ ਹੋਣਗੇ, ਅਠਾਰਾਂ ਲੱਖ ਕਰੋੜ ਰੁਪਈਆ ਉਹ ਅਸੀਂ ਮਾਫ ਨਹੀਂ ਕਰ ਸਕਦੇ। ਇੱਕ ਜਿਹੜਾ ਕਾਰਪੋਰੇਟ ਆ ਉਹ ਅਗਰ ਹਜ਼ਾਰ ਕਰੋੜ ਦਾ ਘੁਟਾਲਾ ਕਰਦਾ, ਉਹ ਦੁਬਾਰਾ ਫਿਰ ਆਪਣੇ ਲੋਨ ਵਾਸਤੇ ਐਲੀਜੀਬਲ ਹੋ ਜਾਂਦਾ। ਇਹ ਕਿਸਾਨ ਦੀ ਤਿੰਨ ਲੱਖ ਦੀ ਕੇ ਸੀ ਸੀ ਲਿਮਿਟ ਹੁੰਦੀ ਆ, ਅਗਰ ਉਹ ਡਿਫਾਲਟ ਹੋ ਜਾਂਦਾ ਤਾਂ ਉਹਦੀ ਪੈਲੀ ਦੀ ਕੁਰਕੀ ਹੋ ਜਾਂਦੀ ਆ ਔਰ ਦੁਬਾਰਾ ਉਹਨੂੰ ਕਰਜ਼ਾ ਨਹੀਂ ਮਿਲਦਾ। ਦੇਖੋ,
ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਜਦੋਂ ਤਾਂ ਲੈਬ ਦੀਆਂ ਰਿਪੋਰਟਾਂ ਦੇਖਦੇ ਹਾਂ ਅਸੀਂ ਡਾਕਟਰ ਸਵੈਮਾਨ ਹੋਰਾਂ ਦੀ ਟੀਮ ਦੀਆਂ, ਤਾਂ ਫਿਕਰ ਜਿਹਾ ਹੁੰਦਾ ਕਿ ਹਾਲਾਤ ਬਹੁਤ ਮਾੜੇ ਨੇ, ਪਰ ਸੁਪਰੀਮ ਕੋਰਟ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਦਲੀਲ ਦਿੱਤੀ, ਕਹਿੰਦੇ ਜੀ ਸੁਧਾਰ ਹੋ ਰਿਹਾ ਹੈਗਾ। ਉਹਨਾਂ ਦੀ ਲੈਬ ਕੋਈ ਹੋਰ ਹੈ ਜਾਂ ਤੁਹਾਡੀ ਲੈਬ ਕੋਈ ਹੋਰ ਹੈ? ਤੁਹਾਡੀ 'ਚ ਨੁਕਸ ਹੈ ਜਾਂ ਉਹਨਾਂ ਦੀ ਲੈਬ 'ਚ ਨੁਕਸ ਹੈ, ਜ਼ਰੂਰ ਦੱਸ ਦਿਓ।
ਮੈਂ ਕੱਲ੍ਹ ਡਾਕਟਰਾਂ ਨੂੰ ਇਹ ਸਵਾਲ ਕੀਤਾ ਸੀਗਾ ਕਿ ਪੰਜਾਹ ਦਿਨ ਹੋ ਗਏ ਨੇ, ਤੁਸੀਂ ਜਿਹੜੀ ਅਲਟਰਾਸਾਊਂਡ ਕੀਤੀ ਉਹਦੇ 'ਚ ਲੀਵਰ ਦੀ, ਕਿਡਨੀਆਂ ਦੀ ਕੀ ਸਿਚੁਏਸ਼ਨ ਆ? ਕਹਿੰਦੇ ਜੀ ਨੋਰਮਲ ਆ। ਮੈਂ ਕਿਹਾ ਤੁਸੀਂ ਪੰਜਾਹ ਦਿਨ ਭੁੱਖੇ ਰਹਿ ਕੇ ਸਾਨੂੰ ਆਪਣੀ ਕਿਡਨੀ ਲੀਵਰ ਦੀ ਆਪਣੇ ਹਿਸਾਬ ਕਿਤਾਬ ਸਾਨੂੰ ਦੱਸ ਸਕਦੇ ਹੋ, ਲਾ ਸਕਦੇ ਹੋ?
ਉਹ ਜਵਾਬ ਨਹੀਂ ਸੀ ਉਹਨਾਂ ਦੇ ਕੋਲ। ਕਹਿੰਦੇ ਜੀ ਸਰ ਜੋ ਰਿਪੋਰਟ ਆਈ ਉਹ ਨਾਰਮਲ। ਮੈਂ ਕਿਹਾ ਰਿਪੋਰਟ ਤਾਂ ਨਾਰਮਲ ਬਣ ਜਾਂਦੀ ਆ, ਲੇਕਿਨ ਅਸੀਂ ਸਾਹਮਣੇ ਜਗਜੀਤ ਸਿੰਘ ਡੱਲੇਵਾਲ ਨੂੰ ਰੋਜ਼ ਦੇਖਦੇ ਆ, ਜਿਹੜਾ ਉਹਦਾ ਮਾਸ ਜਿਹੜੀ ਮਸਲ ਆ ਨਾ, ਇੱਥੋਂ ਜਿਹੜੇ ਸਕਿਨ ਆ ਅੰਦਰ ਘਸ ਗਈ ਆ, ਹੱਡੀ ਦੇ ਵਿੱਚ ਅੰਦਰ ਚਲੇ ਗਈ ਆ, ਕੀ ਇਹ ਨਾਰਮਲ ਦੀ ਨਿਸ਼ਾਨੀ ਆ? ਉਹ ਪਤਾ ਨਹੀਂ ਕਿਹੜੀ ਰਿਪੋਰਟ ਆ, ਕਿਹੜੇ ਡਾਕਟਰ ਚੈੱਕ ਕਰਦੇ ਜਿਹੜੀ ਨਾਰਮਲ ਕਰਦੇ ਨੇ। ਜਦੋਂ ਕਿ ਮੈਂ ਅਸੀਂ ਇਹ ਕਹਿੰਦੇ ਕਿ ਵੀਹ ਕੁ ਦਿਨ ਭੁੱਖਾ ਰਹਿ ਕੇ ਦੇਖ ਲਓ, ਪੰਜਾਹ ਦਿਨ ਦੀ ਬਹੁਤ।
ਨਾਰਮਲ ਤਾਂ ਇੱਕ ਅਲੱਗ ਚੀਜ਼ ਹੁੰਦੀ ਹੈ, ਉਹ ਕਹਿੰਦੇ ਪਹਿਲਾਂ ਨਾਲੋਂ ਬਿਹਤਰ ਹੋਈ ਹੈ।
ਇਹਦਾ ਮਤਲਬ ਮੈਂ ਤਾਂ ਉਹੀ ਹੈਰਾਨ ਆ ਵੀ ਉਹ ਕਿਹੜੀ ਸ਼ਕਤੀ ਆ ਜਿਹੜੀ ਜਗਜੀਤ ਸਿੰਘ ਰਿਪੋਰਟਾਂ ਨਾਰਮਲ ਕਰ ਰਹੀ ਆ। ਹਾਂ, ਅਕਾਲ ਪੁਰਖ ਜ਼ਰੂਰ ਹੋ ਸਕਦਾ, ਬਾਕੀ ਕੋਈ ਮੈਡੀਕਲ ਸਾਇੰਸ ਦੇ ਉਹਨਾਂ ਦੇ ਹਿਸਾਬ ਨਾਲ ਇੱਕੀ ਦਿਨ ਤੋਂ ਬਾਅਦ ਬੰਦਾ ਜਿੰਦਾ ਨਹੀਂ ਰਹਿ ਸਕਦਾ।
ਜੀ ਬਿਲਕੁਲ, ਤੁਸੀਂ ਗੱਲਬਾਤ ਜੋ ਹੈ ਰੋਹਿਤ ਜਾਰੀ ਰੱਖਣਾ, ਅਸੀਂ ਤੁਹਾਡੇ ਕੋਲੋਂ
ਮੈਂ ਤਾਂ ਉਹੀ ਕਹਿਣਾ, ਮੈਂ ਕਿ ਤੁਸੀਂ ਆਪਣੀਆਂ ਮਸ਼ੀਨਾਂ ਚੈੱਕ ਕਰਾ ਲਈਆਂ, ਤੁਹਾਡੀਆਂ 'ਚ ਤਾਂ ਨਹੀਂ ਕੋਈ ਚੱਕਰ ਹੈਗਾ?
ਇਹ ਸਾਡੀਆਂ ਮਸ਼ੀਨਾਂ ਤੇ ਅਕਾਲ ਪੁਰਖ ਕੋਲ ਆ।
ਜਾਣਕਾਰੀਆਂ ਲੈਂਦੇ ਰਹਾਂਗੇ।